ਲਓ ਜੀ, ਪਿੰਡ ਮਾੜੀ ਮੇਘਾ ਜਿੰਮ ਦੇ ਵਿੱਚ ਆਪਾਂ ਆ ਚੁੱਕੇ ਹਾਂ। ਹਾਂਜੀ ਦੋਸਤੋ, ਆਪਾਂ ਆ ਮਾੜੀ ਮੇਘਾ ਪਿੰਡ ਜਿੰਮ ਦੇ ਵਿੱਚ। ਆਹ ਲਓ ਬੋਤਲ। ਠੀਕ ਠੀਕ। ਆ ਲਓ, ਆ ਲਓ। ਹਾਂਜੀ, ਆਹ ਜਿਹੜੇ ਵੀਰ ਤੋਂ ਪ੍ਰੋਫੈਸ਼ਨਲ ਲੱਗਦਾ, ਇਹ ਤੋਂ ਆਪਾਂ ਕੁਝ ਪੁੱਛਦੇ ਹਾਂ। ਹਾਂਜੀ ਵੀਰ ਜੀ, ਇਹਨੂੰ ਮਾੜਾ ਜਿਹਾ ਰੁਕੋ 2 ਮਿੰਟ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਭਾਜੀ ਨਾਮ ਜਗਦੀਪ ਸਿੰਘ।
ਜਗਦੀਪ ਸਿੰਘ। ਕਿੰਨਾ ਚਿਰ ਹੋ ਗਿਆ ਵੀਰੇ ਜਿੰਮ ਲਾਉਂਦੇ ਨੂੰ?
ਹੋ ਗਿਆ ਵੀਰ ਜੀ, ਸਾਲ ਕੁ ਹੋ ਗਿਆ।
ਸਾਲ ਕੁ ਹੋ ਗਿਆ। ਹਾਂਜੀ। ਵੇਖਣ ਨੂੰ ਤੁਸੀਂ ਬਹੁਤ ਪ੍ਰੋਫੈਸ਼ਨਲ ਲੱਗਦੇ ਜੀ ਉੱਦਾਂ। ਹਾਂਜੀ, ਇਹਨਾਂ ਤੋਂ ਵਿੱਚੋਂ। ਤੇ ਕੀ ਆਪਣੇ ਪਿੰਡ ਮਾੜੀ ਮੇਘਾ ਜਿੰਮ ਦੇ ਵਿੱਚ ਤੁਸੀਂ ਖਲੋਤੇ ਜੀ, ਕੀ ਤੁਸੀਂ ਕਹਿਣਾ ਚਾਹੋਗੇ ਮਾੜੀ ਮੇਘੇ ਵੀ ਨਸ਼ੇ ਨੁਸ਼ੇ ਦਾ ਫਰਕ ਹੈ?
ਹਾਂਜੀ ਜੀ, ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਮਾੜਾ ਹੈ।
ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਇੰਨਾ ਜ਼ਿਆਦਾ ਨਸ਼ਾ ਹੋ ਗਿਆ, ਪਰ ਅੱਜ ਕੱਲ੍ਹ ਦੀ ਮਤਲਬ ਪੀੜ੍ਹੀ ਨੂੰ ਇੱਧਰ ਖੇਡਾਂ ਵੱਲੇ, ਗੇਮ ਵੱਲੇ ਧਿਆਨ ਦੇਣਾ ਚਾਹੀਦਾ ਹੈ, ਆਪਣੀ ਸਿਹਤ ਵੱਲੇ ਧਿਆਨ ਦੇਣਾ ਚਾਹੀਦਾ ਹੈ।
ਹਾਂ, ਜਿਵੇਂ ਕਿ ਮਾੜੀ ਮੇਘੇ ਜਿੰਮ ਹੈਗੀ, ਕਈਆਂ ਪਿੰਡਾਂ ਦੇ ਵਿੱਚ ਜਿੰਮ ਵੀ ਨਹੀਂ ਹੈਗੀ, ਲੋਕੀ ਪੈਸੇ ਦੇ ਕੇ ਜਾਂਦੇ ਆ ਲਾਉਣ। ਆਪਣੇ ਮਾੜੀ ਮੇਘੇ ਵਧੀਆ ਜਿੰਮ।
ਆਪਣਾ ਹੀ ਜੇ ਦੇਖੋ ਪਿੰਡ ਹੀ ਇੱਕ ਬੜਾ ਕਰਮਾਂ ਵਾਲਾ ਵੀ ਜਿੱਥੇ ਇੰਨੀ ਜ਼ਿਆਦਾ ਮਤਲਬ ਸਹੂਲਤ ਆ ਵੀ ਜਿੰਮ ਆਪਣੇ ਪਿੰਡ ਦੇ ਵਿੱਚ ਹੈਗਾ, ਪੰਚਾਇਤੀ ਜਿੰਮ ਆ।
ਹਾਂਜੀ।
ਬਹੁਤ ਵਧੀਆ ਇੱਥੇ ਮਤਲਬ ਲਾਗੇ ਜਿੰਮ ਆ। ਇਹਦੇ ਅੱਜ ਕੱਲ੍ਹ ਲੋਕ ਵੇਖੋ ਦੂਰ ਦੂਰ ਜਿੰਮਾਂ, ਪ੍ਰਾਈਵੇਟ ਜਿੰਮ ਦੇ ਵਿੱਚ ਪੈਸੇ ਦੇ ਕੇ ਜਾਂਦੇ ਆ, ਕਿੰਨਾ ਕਿੰਨਾ ਸਫ਼ਰ ਕਰਦੇ ਆ ਆਉਣ ਜਾਣ ਲੱਗਿਆਂ।
ਹਾਂ ਹਾਂ।
ਪਰ ਇੱਥੇ ਆਪਣੇ ਬਹੁਤ ਵੱਡੀ ਸਹੂਲਤ ਹੈ ਇੱਕ ਵੀ ਆਪਣੇ ਮਤਲਬ ਘਰ ਦੇ ਵਿੱਚ ਗੰਗਾ ਹੈ, ਵੀ ਪਿੰਡ ਦੇ ਵਿੱਚ ਹੀ ਜਿੰਮ ਆ।
ਹਾਂਜੀ ਹਾਂਜੀ। ਤਕਰੀਬਨ ਜਿੰਮ ਉਹਦਾ ਕਿੱਦਾਂ ਦਾ ਪੁੱਤ ਹੋਣਾ ਤੂੰ?
ਹਾਂਜੀ, ਮੈਨੂੰ 2 ਮਹੀਨੇ ਹੋ ਚੱਲੇ ਆ।
2 ਮਹੀਨੇ ਹੋ ਗਏ ਆ। ਪੁੱਤ, ਫੀਸ ਫੂਸ ਤੇ ਕੋਈ ਬਣਿਆ ਨਹੀਂ?
ਹਾਂਜੀ।
ਸਰੀਰ ਤੇ ਕੋਈ ਬਣਿਆ ਨਹੀਂ, ਕਿਉਂ ਡੈਡੀ ਨੇ ਖੁਰਾਕ ਨਹੀਂ ਲਿਖ ਕੇ ਦਿੱਤੀ?
ਨਹੀਂ, ਖੁਰਾਕ ਤਾਂ ਲੈ ਕੇ ਦਿੱਤੀ ਸੀ, ਮੈਂ ਵਿੱਚੋਂ ਥੋੜ੍ਹੇ ਜਿਹੇ ਨਾਗੇ ਪਾ ਤੇ ਸੀ।
ਨਾਗੇ ਪਾ ਤੇ?
ਹਾਂਜੀ।
ਕਿਉਂ, ਵਾਂਢੇ ਚਲ ਗਿਆ, ਨਾਨਕੇ?
ਨਹੀਂ ਨਹੀਂ, ਵਾਂਢੇ ਨਹੀਂ ਹੈ ਗਿਆ, ਉਤਰਾ ਮੈਂ ਠੀਕ ਨਹੀਂ ਰਹਿੰਦਾ।
ਅੱਛਾ ਅੱਛਾ, ਚੱਲ ਹੁਣ ਵਧੀਆ?
ਹਾਂਜੀ।
ਤੇ ਡੇਲੀ ਆਉਣਾ ਜਿੰਮ?
ਹਾਂਜੀ, ਡੇਲੀ ਆਈਦਾ।
ਚੱਲ ਚੰਗੀ ਗੱਲ ਆ। ਹੋਰ ਕੀ ਦੱਸਣਾ ਚਾਹੇਂਗਾ ਆਪਣੇ ਆਡੀਅੰਸ ਨੂੰ?
ਅਸੀਂ ਦੱਸਣਾ ਚਾਹਾਂਗੇ ਕਿ ਸਾਰੇ ਮੇਰੇ ਭਰਾ ਮਿਹਨਤ ਲਾਇਆ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ ਤੇ ਚੰਗੇ ਕੰਮ ਵੱਲ ਧਿਆਨ ਦਿਓ, ਆਪਣੇ ਕੰਮ ਕਾਰ ਵੱਲ ਧਿਆਨ ਦਿਆ ਕਰੋ।
ਅੱਛਾ, ਹੁਣ ਕੋਈ ਡੰਡ ਬੈਠਕਾਂ ਮਾਰ ਕੇ ਵਿਖਾਏਂਗਾ?
ਹਾਂਜੀ, ਜ਼ਰੂਰ।
ਚੱਲਿਆ।
ਆ ਡੋਰੀ ਨਾਲ ਨਾ ਲਾ ਲਾਂ?
ਹਾਂ, ਲਾ ਲੈ।
ਹਾਂ, ਚਲੋ, ਕੀ ਲਾਉਣਾ ਹੈ? ਲਾ ਲਾ ਲਾ।
ਹਾਂਜੀ ਵੀਰ ਜੀ।
ਹਾਂ, ਹੋ ਗਿਆ ਸਰੀਰ ਗਰਮ ਹੁਣ?
ਹਾਂਜੀ।
ਚਲੋ, okay, bye.
Okay, thank you. ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।